ਥਾਂ ਗੋਡੀ ਜਾਣ ਡੇ, ਕੀ ਲਾਉਣਾ ਜੇ ਇੱਥੇ?
ਮੈਂ ਗੋਭੀ ਲਿਆ ਕੇ ਲਾ ਦਿੰਨੇ ਆ, ਕੋ ਧਨੀਆ ਪਾਲਕ ਪੂਲਕ ਲਾ ਦਿੰਨੇ ਆ।
ਆਹੋ ਨਹੀਂ ਹੁਣ ਲਾਉਣ ਦਾ ਟਾਈਮ ਹੈਗਾ ਵਾ, ਲਾਈਏ ਤੇ ਇੱਥੇ ਸ਼ਾਮੇ ਆਓ, ਮੇਰੀ ਗੱਲ ਸੁਣੋ ਆਣ ਕੇ।
ਦੱਸੋ।
ਦੱਸਣਾ ਮੈਂ ਕੀ ਆ, ਮੈਨੂੰ ਤੇ ਚੇਤਾ ਹੀ ਨਹੀਂ ਤੁਹਾਨੂੰ ਦੱਸਣ ਦਾ।
ਹਾਂ।
ਨਵਦੀਪ ਆਈ ਸੀ।
ਆਈ ਸੀ?
ਆਹੋ।
ਉਹਨੇ ਤੇ ਫੋਨ ਫਾਰਮ ਨਹੀਂ ਕੀਤਾ ਵੀ ਵੀਰ ਜੀ ਮੈਂ ਆਉਣਾ ਵਾ ਜਾਂ।
ਫੋਨ ਉਹਨੇ ਵਿਚਾਰੀ ਨੇ ਕੀ ਕਰਨਾ ਸੀ, ਮੰਮੀ ਦਾ ਪਤਾ ਲੈਣ ਹੀ ਆਈ ਸੀ।
ਹਾਂ। ਅੱਛਾ।
ਤੇ ਤੁਹਾਨੂੰ ਪਤਾ ਵਾ ਉੱਥੋਂ ਵੀ ਕੰਮ ਧੰਦਾ ਕਰਕੇ ਵਿਚਾਰੀ ਨੇ ਆਉਣਾ ਹੁੰਦਾ ਵਾ। ਤੇ ਮੈਂ ਤਾਂ ਉਹਨੂੰ ਕਿਹਾ ਸੀ ਵੀ ਰਹਿ, ਆਪਣੇ ਵੀਰ ਨੂੰ ਮਿਲ ਕੇ ਜਾਈਂ। ਆਂਦੀ ਨਹੀਂ ਭਾਬੀ ਹੁਣ ਮੈਂ ਲੇਟ ਹੋ ਜਾਣਾ ਵਾ, ਮੈਂ ਫੇਰ ਕਿਸੇ ਦਿਨ ਆਉਂਗੀ।
ਅੱਛਾ, ਤੇ ਚਲ ਗਈ ਫਿਰ?
ਚਲ ਗਈ। ਆਂਦੀ ਮੰਮੀ ਵੀ ਇਕੱਲੀ ਘਰ ਵਾ, ਤੇ ਤੁਹਾਨੂੰ ਸੱਸਾਂ ਦਾ ਪਤਾ ਹੀ ਆ, ਨਾਲੇ ਉਹ ਤੇ ਤੇਜ਼ ਵਾ, ਉਹਨੇ ਝੱਟ ਮੁੰਡੇ ਨੂੰ ਬਾਹਰ ਫੋਨ ਕਰ ਦੇਣਾ ਸੀ ਵੀ ਗਈ ਉਹ ਤਾਂ ਆਈ ਨੀ ਗੀ, ਰਾਤ ਰਹਿ ਪਈ ਉੱਥੇ।
ਉਹ ਹੈ ਵੀ ਇਦਾਂ ਦੀ ਆ ਨਾ।
ਆਹੋ, ਤੇ ਲੜਾਈ ਤੋਂ ਡਰਦੀ ਉਹ ਵਿਚਾਰੀ ਆਂਦੀ ਭਾਬੀ ਮੈਨੂੰ ਜਾ ਹੀ ਲੈਣ ਦੇ ਘਰ। ਤੇ ਮੈਂ ਵੀ ਜ਼ਿਆਦਾ ਫਿਰ ਉਹਨੂੰ ਕਿਹਾ ਨਾ, ਮੈਂ ਕਿਹਾ ਵੀ ਐਵੇਂ ਨਾ ਇੱਥੇ ਰਾਤ ਰਹੀ ਉਹ ਗੱਲ ਹੋਣੀ ਆ, ਤੇ ਮੁੜ ਕੇ ਅਗਲੀ ਦਾ ਘਰ ਕਪੱਤ ਪਊਗਾ।
ਅੱਛਾ ਅੱਛਾ। ਆਹੋ ਇਹ ਤੇ ਗੱਲ ਤੇਰੀ ਠੀਕ ਆ। ਤੇ ਕੋਈ ਗੱਲਬਾਤ ਨਹੀਂ ਕਰਦੀ?
ਗੱਲਬਾਤ ਕੀ ਕਰਨੀ ਆ, ਮੈਨੂੰ ਪੁੱਛਦੀ ਸੀ।
ਹਾਂ।
ਆਂਦੀ ਵੀ ਭਾਬੀ ਮੰਮੀ ਏਦਾਂ ਬਿਮਾਰ ਨਹੀਂ ਹੋ ਸਕਦੀ, ਕੋਈ ਨਾ ਕੋਈ ਚੱਕਰ ਤੇ ਚੱਲਿਆ ਵਾ, ਕੀ ਗੱਲ ਹੋਈ ਮੈਨੂੰ ਦੱਸ।
ਉਹ ਤੂੰ ਨਹੀਂ ਕੋਈ ਗੱਲਬਾਤ ਕਰਨੀ।
ਲੈ ਦੱਸ, ਉਹ ਸਾਂਝੀ ਆ ਘਰ ਦੇ ਵਿੱਚ ਤੇ ਸਾਰੀ ਗੱਲ ਦਾ ਉਹਨੂੰ ਪਤਾ ਹੋਣਾ ਚਾਹੀਦਾ ਵਾ, ਲੁਕਾ ਨਹੀਂ ਰੱਖਣਾ ਚਾਹੀਦਾ। ਕੱਲ ਨੂੰ ਕੋਈ ਜ਼ਿਆਦਾ ਕੰਮ ਹੋ ਗਿਆ ਨਾ ਫੇਰ ਵੀ ਤੁਹਾਨੂੰ ਦੱਸਣਾ ਵਾ, ਫੇਰ ਕਿੱਦਾਂ ਦੱਸਣਾ ਜੇ? ਮੈਂ ਤਾਂ ਦੱਸਤਾ ਸੀ, ਮੈਂ ਕਿਹਾ ਵੀ ਤੇਰੀ ਲਾਡਲੀ ਭਰਜਾਈ ਨੇ ਨਾ ਰੋਟੀ ਵੱਖਰੀ ਪਕਾਈ ਸੀ, ਤੇ ਮੈਂ ਕਿਹਾ ਮੰਮੀ ਨੇ ਇਸੇ ਗੱਲ ਦਾ ਫਿਕਰ ਕਰ ਲਿਆ ਵੀ ਮੈਂ ਤਾਂ ਆਪਣਾ ਟੱਬਰ ਨਾ ਜੋੜਨ ਡਈ ਆ, ਇਹਦਾ ਟੱਬਰ ਨਾ ਤੋੜਨ ਡੈ ਪਈ ਆਣ ਕੇ। ਆਪਾਂ ਕਦੇ ਵੀ ਮੰਮੀ ਨੂੰ ਅੱਜ ਤੱਕ ਵੱਧ ਘੱਟ ਗੱਲ ਨਹੀਂ ਕੀਤੀ ਤੇ ਨਾ ਮੰਮੀ ਵਿਚਾਰੀ ਨੇ ਕੀਤੀ ਆ, ਅੱਜ ਤੱਕ ਮਾਵਾਂ ਵਾਂਗੂ ਰਹੀ ਆ ਮੇਰੇ ਨਾਲ। ਹੁਣ ਮੈਂ ਤੁਹਾਨੂੰ ਦੱਸਣਾ ਸੀ। ਇਹ ਗੱਲ ਸੁਣ ਕੇ ਬੜੀ ਹੈਰਾਨ ਹੋਈ। ਮੈਨੂੰ ਲੱਗਦਾ ਵਾ ਲਖਬੀਰ ਦੀ ਵੀ ਨਾ ਤੇਲ ਚੰਬ ਉਹਨੇ ਕੀਤੀ ਆ। ਡਰਾਇੰਗ ਰੂਮ ਦੇ ਵਿੱਚ ਨਾ ਦੋਵੇਂ ਭੈਣ ਭਰਾ ਬੋਲਣ ਡਏ ਸੀਗੇ। ਚੱਲ ਕੋਈ ਗੱਲ ਨਹੀਂ, ਇਹਨਾਂ ਕੁ ਲਖਬੀਰ ਨੂੰ ਵੀ ਪਤਾ ਲੱਗ ਜਾਊਗਾ ਵੀ ਨਵ ਨੂੰ ਪਤਾ ਵਾ।
ਰਮਨ, ਤੈਨੂੰ ਇਸ ਗੱਲ ਦਾ ਪਤਾ ਸੀ ਨਾ ਕਿ ਜੇ ਮੈਂ ਗੱਲ ਕੀਤੀ ਉਹਦੇ ਨਾਲ ਨਵ ਨਾਲ, ਤੇ ਉਹਨੇ ਕਰਨੀ ਆ ਲਖਬੀਰ ਨਾਲ, ਤੇ ਘਰ 'ਚ ਕਪੱਤ ਪੈ ਜਾਣਾ। ਹੁਣ ਵੇਖੀ ਸਾਂਭਿਆ ਨਹੀਂ ਜਾਣਾ। ਨਵ ਨੇ ਇਹ ਗੱਲ ਕਹਿਤੀ ਹੋਣੀ ਆ ਲਖਬੀਰ ਨੂੰ ਕਿ ਤੁਹਾਡੇ ਕਰਕੇ ਮਾਤਾ ਬਿਮਾਰ ਹੋਈ ਆ, ਤੇ ਜੇ ਹੁਣ ਨਾ ਕਪੱਤ ਹੋਊ ਘਰ 'ਚ ਤੇ ਗੱਲ ਕਰੀ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਕਪੱਤ ਤੋਂ ਡਰਨ ਡਏ ਜੇ? ਕਪੱਤ ਅੱਗੇ ਨੀ ਕਦੀ ਹੋਇਆ। ਕਪੱਤ ਦਾ ਕਰਕੇ ਨਾ ਭਾਵੇਂ ਮਾਤਾ ਦੀ ਜਾਨ ਚਲ ਜੇ, ਉਹਦਾ ਨਾ ਫਿਕਰ ਕਰਿਓ ਚੰਗਾ।
ਫਿਕਰ ਤੇ ਸਾਰਾ ਹੀ ਕਰੀਦਾ। ਜੇ ਹੁਣ ਮਾਤਾ ਬਿਮਾਰ ਪਈ ਸੀ ਤਾਂ ਚੁੱਕ ਕੇ ਮਿੰਟ ਮਿੰਟ ਹੀ ਹਸਪੀਟਲ ਲੈ ਗਏ, ਹੋਰ ਦੱਸ ਕੀ ਕਰੀਏ?
ਤੁਸੀਂ ਖੜਿਆ ਨਾ, ਉਹਨੇ ਤਾਂ ਨਹੀਂ ਜਾਣ ਦਿੱਤਾ ਆਪਣਾ ਘਰ ਵਾਲਾ। ਬਾਰ-ਬਾਰ ਇੱਕੋ ਗੱਲ ਨਾ ਮੇਰੇ ਨਾਲ ਕਰੀ ਜਾਇਆ ਕਰੋ। ਨਾਲੇ ਤੇ ਮੈਂ ਸਾਰੇ ਘਰ ਦਾ ਕੰਮ ਕਰਦੀ ਆ, ਸਾਰਿਆਂ ਦੀਆਂ ਗੱਲਾਂ ਸੁਣਨੀ ਆ, ਤੁਹਾਨੂੰ ਗੱਲ ਦੱਸਣੀ ਹੁੰਦੀ ਆ, ਤੁਸੀਂ ਉਲਟ ਕੇ ਮੇਰੇ ਗੱਲ ਪੈ ਜਾਂਦੇ।
ਉਹ ਮੇਰੀ ਗੱਲ ਸੁਣ, ਅਗਲੀ ਦੀ ਮਰਜ਼ੀ ਆ, ਜਾਂਦੇ ਜਾਂ ਨਾ ਜਾਂਦੇ।
ਕਿਉਂ ਨਾ ਜਾਣ ਦਵੇ, ਵਿਆਹ ਕਰਵਾਇਆ ਵਾ, ਵਿਆਹ ਤੇ ਇੱਕ ਪਾਸੇ ਆ, ਮਾਂ ਦੇ ਮਗਰ ਵੀ ਨਾ ਜਾਊਗਾ।
ਜਿੰਨੇ ਜੰਮ ਪਾਲ ਕੇ ਏਡਾ ਕੀਤਾ ਵਾ, ਪੜਾਇਆ ਲਿਖਾਇਆ ਵਾ। ਕਿੱਦਾਂ ਦੀਆਂ ਗੱਲਾਂ ਕਰਨ ਡਏ ਤੁਸੀਂ?
ਉਹ ਤੂੰ ਤੇ ਆਪਣੀਆਂ ਭੋਲੀਆਂ ਗੱਲਾਂ ਮਾਰੀ ਜਾਂਦੀ ਆ, ਤੇ ਫਿਰ ਉਹਨੇ ਜਾਣ ਕੇ ਵੀ ਨਹੀਂ ਦਿੱਤਾ।
ਜਾਣ ਤਾਂ ਨਹੀਂ ਦਿੱਤਾ, ਲਖਬੀਰ ਦਾ ਸਟੈਂਡ ਹੈ ਨਹੀਂ ਆ, ਮਾਰਦਾ ਮੂੰਹ ਤੇ ਦੋ ਚਪੇੜਾਂ ਤੇ ਜਾਂਦਾ, ਤੇ ਫਿਰ ਉਹਨੂੰ ਪਤਾ ਲੱਗ ਜਾਂਦਾ। ਇਹਦੀ ਜਗ੍ਹਾ ਤੇ ਇਹਦੀ ਮਾਂ ਬਿਮਾਰ ਹੋਈ ਹੁੰਦੀ ਤੇ ਫੇਰ ਏਦਾਂ ਕਰਦੀ?
ਉਹ ਉਹ ਤੇ ਮਾਂ ਹੋਈ, ਇਹ ਕਿਹੜੀ ਮਾਂ ਵਾ?
ਜੇ ਉਹਦੀ ਮਾਂ ਨਹੀਂ ਆ ਤੇ ਇਹਦੀ ਤਾਂ ਮਾਂ ਹੈਗੀ ਆ ਨਾ, ਇਹਨੂੰ ਸਮਝ ਆਉਣੀ ਚਾਹੀਦੀ ਆ। ਇਹਨੂੰ ਤਾਂ ਰੋਟੀ ਵੀ ਨਹੀਂ ਪਾ ਕੇ ਦਿੰਦੀ, ਅਗਲੀ ਕਹਿੰਦੀ ਆਪੇ ਪਾ ਕੇ ਤੇ ਖਾ ਲਾ।
ਤੇ ਰੋਟੀ ਕਿਉਂ ਪਾ ਕੇ ਦੇਵੇ? ਜਦੋਂ ਆਪ ਪਾ ਕੇ ਖਾਂਦਾ, ਸਾਰੇ ਕੰਮ ਆਪ ਕਰਦਾ, ਫਿਰ ਤਾਂ ਉਹਨੂੰ ਪਤਾ ਤਾਂ ਹੈਗਾ ਵੀ ਕੰਮ ਸਾਰੇ ਆਪ ਕਰ ਲੈਂਦਾ ਏ।
ਫਿਰ ਚੱਲ ਕਰ ਲੈਂਦਾ ਨਾ ਤਾਂ ਕਰੀ ਜਾਵੇ। ਅੱਜ ਤੇ ਰੋਟੀ ਪਾ ਕੇ ਖਾਣ ਨੂੰ ਕਹਿਣ ਡਈ ਨਾ, ਕੱਲ ਨੂੰ ਆਪਣੇ ਕੱਪੜੇ ਵੀ ਧਵਾਊਗੀ ਤੇ ਸਾਰੇ ਕੰਮ ਕਰਾਊ, ਰਸੋਈ 'ਚ ਇਹੋ ਹੀ ਰਿਹਾ ਕਰੂਗਾ।
ਤੇ ਤੈਨੂੰ ਕਾਹਦਾ ਫਿਕਰ ਆ? ਉਹ ਦੋਵੇਂ ਜੀ ਉਹ ਧਵਾਵੇ ਨਾ ਧਵਾਵੇ।
ਮੈਂ ਤਾਂ ਤੁਹਾਨੂੰ ਗੱਲ ਹੀ ਦੱਸੀ, ਤੁਸੀਂ ਤਾਂ ਗੱਲ ਵੀ ਨਹੀਂ ਮੇਰੀ ਸੁਣਦੇ।
ਹੱਦ ਹੋ ਗਈ ਆ ਤੇਰੀ। ਚੱਲ ਜੇ ਕੁੜੀ ਖਬਰ ਲੈਣ ਆਈ ਆ ਤੇ ਕਾਹਨੂੰ ਇਹ ਗੱਲਾਂ ਕਰਨ ਡਈ ਆ? ਤੇ ਨਾਲੇ ਦੱਸਣ ਦੀ ਕੀ ਲੋੜ ਸੀ ਵੀ ਇਸ ਗੱਲੋਂ ਮਾਤਾ ਬਿਮਾਰ ਹੋ ਗਈ ਆ? ਘਰ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ। ਹੁਣ ਜੇ ਉਹਨਾਂ ਦੋਵਾਂ ਜੀਆਂ ਨੂੰ ਪਤਾ ਲੱਗਾ ਤੇ ਕਪਾਤੀ ਪੈਣਾ ਘਰ 'ਚ।
ਲੱਗਦਾ ਬਾਹਰ ਨਹੀਂ ਆ ਕੋਈ, ਇੱਦਾਂ ਕਰਦੀ ਹਾਂ ਸੰਦੀਪ ਨੂੰ ਫੋਨ ਲਾਉਂਦੀ ਹਾਂ, ਬਾਅਦ 'ਚ ਕੋਈ ਨਾ ਕੋਈ ਆ ਹੀ ਜਾਂਦਾ। ਹੈਲੋ।
ਹੈਲੋ, ਹੋਰ ਦੀਪ ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਆਪਾਂ ਵੀ ਠੀਕ ਆ। ਹੋਰ ਸਹੁਰੇ ਕਿਵੇਂ ਆ?
ਸਹੁਰੇ ਪੁੱਛ ਹੀ ਨਾ ਕੁਛ, ਸਹੁਰਿਆਂ ਦੀ ਕੀ ਦੱਸਾਂ ਤੈਨੂੰ।
ਹਾਂ, ਬੜਾ ਤੰਗ ਕਰਦੇ ਆ?
ਬਹੁਤ ਜ਼ਿਆਦਾ। ਅੱਛਾ ਮੈਨੂੰ ਇੱਕ ਕੰਮ ਦੱਸ ਕਿ ਜਿੱਦਾਂ ਤੂੰ ਆਪਣੇ ਜੇਠ ਜਠਾਣੀ ਨੂੰ ਆਪਣੇ ਹੱਥ ਵੱਸ 'ਚ ਕੀਤਾ ਸੀ, ਕਿੱਦਾਂ ਕੀਤਾ ਸੀ?
ਹਾਂ।
ਮੈਂ ਬੜੀ ਦੁਖੀ ਯਾਰ ਆਪਣੇ ਜੇਠ ਜਠਾਣੀ ਤੋਂ ਤੇ ਇੱਕ ਮੇਰੀ ਨਨਾਣ ਜਿਹੜੀ।
ਅੱਛਾ।
ਤੇ ਮੈਨੂੰ ਵੀ ਕੋਈ ਸਕੀਮ ਦੱਸ।
ਮੈਂ ਮੈਂ ਤੇ ਗਈ ਹਾਂ ਇੱਕ ਬਾਬੇ ਕੋਲ।
ਅੱਛਾ।
ਉਹਨੇ ਦਿੱਤੀ ਸੀ ਮੈਨੂੰ ਦਵਾਈ।
ਠੀਕ ਹੈ ਠੀਕ ਹੈ।
ਤੇ ਮੈਂ ਤੇ ਆਪਣੇ ਜੇਠ ਰੋਟੀ ਤੇ ਪਾ ਕੇ ਬੂੰਦਾਂ ਦਿੰਦੀ ਰਹੀ।
ਅੱਛਾ ਅੱਛਾ।
ਉਹਦਾ ਤੇ ਕੰਮ ਹੋ ਗਿਆ ਸੂਤਰ।
ਚੱਲ ਫੇਰ ਤੇ ਵਧੀਆ ਹੋ ਗਿਆ। ਤੇ ਮੈਨੂੰ ਨਾ ਦਵਾਈ ਮੰਗਾ ਕੇ ਦੇ।
ਹੁਣ ਹਾਂਜੀ, ਮੈਂ ਤੁਹਾਨੂੰ ਐਡਰੈਸ ਦੱਸ ਦੂੰਗੀ ਬਾਬੇ ਦਾ।
ਉਹ ਨਹੀਂ ਨਹੀਂ, ਐਡਰੈਸ ਦਾ ਮੈਂ ਕੀ ਕਰਨਾ, ਮੈਂ ਬਾਹਰ ਜੇ ਗਈ ਨਾ, ਇੱਕ ਤੇ ਸਾਡੀ ਮਾਤਾ ਬੜਾ ਰੌਲਾ ਪਾਉਂਦੀ ਆ ਤੇ ਇੱਕ ਲਖਬੀਰ ਨਾਲ ਹੀ ਜਾਣਾ ਪੈਂਦਾ ਮੈਨੂੰ। ਤੇ ਜੇ ਲਖਬੀਰ ਨਾਲ ਗਈ ਤੇ ਉਹਨੇ ਕਹਿਣਾ ਤੂੰ ਕਿੱਥੇ ਚੱਲੀ ਆ ਬਾਬੇ, ਕਿਹੜੇ ਬਾਬੇ ਕੋਲ।
ਠੀਕ। ਅੱਛਾ, ਤੇ ਮੈਂ ਨਾ ਲਿਆ ਦਊਂਗੀ।
ਠੀਕ ਆ।
ਪਰ ਨਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਣ ਕੇ ਤੇ ਤੂੰ ਲੈ ਜਾਈਂ।
ਕੋਈ ਨਹੀਂ, ਮੈਂ ਨਾ ਜਦੋਂ ਤੈਨੂੰ ਮਿਲਣ ਦੇ ਬਹਾਨੇ ਆਵਾਂਗੀ ਨਾ, ਉਦੋਂ ਤੇਰੇ ਕੋਲ ਫੜ ਲਾਂਗੀ।
ਠੀਕ।
ਇੱਥੇ ਮੈਨੂੰ ਬਹੁਤ ਪਰੇਸ਼ਾਨ ਹੋਈ ਪਈ ਆ ਮੈਂ ਇਹਨਾਂ ਕੋਲੋਂ।
ਇੱਕ ਕੋਈ ਨੀ, ਤੂੰ ਇੱਕ ਦੋ ਦਿਨਾਂ ਦੇ ਵਿੱਚ ਆ ਜੀ ਤੇ ਮੈਂ ਲਿਆ ਛੱਡੂੰਗੀ। ਇਹ ਨਾ ਹੋਵੇ ਮੇਰੇ ਘਰ ਪਤਾ ਲੱਗ ਜੇ ਤੇ ਸਾਡੇ ਘਰ ਪਵਾੜਾ ਪੈ ਜੇ।
ਨਹੀਂ ਨਹੀਂ, ਮੈਂ ਕੋਈ ਨਹੀਂ ਲਖਬੀਰ ਨੂੰ ਕਹਿੰਦੀ ਆ ਕਿ ਜਾਣਾ ਆਪਾਂ ਤੇ ਫਿਰ ਮੈਂ ਸੰਦੀਪ ਨੂੰ ਮਿਲਣ ਜਾਣਾ ਤੇ ਫਿਰ ਕੋਈ ਨਹੀਂ ਮੈਂ ਤੇਰੇ ਕੋਲ ਫੜ ਲਾਂਗੀ। ਤੂੰ ਮੈਨੂੰ ਲਿਆ ਦੇਈਂ ਤੇ ਕੰਮ ਹੋ ਜਾਂਦਾ ਨਾ ਉਹਦੇ ਨਾਲ।
ਠੀਕ ਹੈ, ਕੋਈ ਨੀ ਮੈਂ ਹਾਂ, ਹੋ ਜਾਂਦਾ ਪੱਕਾ।
ਤੇ ਅਹ, ਸਾਰਿਆਂ ਨੂੰ ਦੇ ਸਕਦੇ, ਜਿੱਦਾਂ ਮੈਂ ਸਬਜ਼ੀ ਬਣਾਉਣੀ ਇਕੱਠੀ ਸਾਰੀ ਚ ਪਾ ਸਕਦੇ ਆ ਕਿ ਜਾਂ ਜਿਹੜੇ ਬੰਦੇ ਨੂੰ ਵੱਸ 'ਚ ਕਰਨਾ ਉਹਨੂੰ ਦੇਣੀ ਹੈ?
ਭਾਵੇਂ ਸਾਰਿਆਂ ਨੂੰ ਦੇ ਦੇ, ਸਾਰੇ ਵੱਸ ਚ ਹੋ ਜਾਣਗੇ।
ਏਦਾਂ ਹੀ ਕਰਨਾ। ਸਾਰੇ ਦੁੱਖ, ਸਾਰਿਆਂ ਤੋਂ ਮੈਂ ਦੁਖੀ ਆ। ਇੱਕ ਮੇਰੀ ਨਨਾਣ ਹੈ ਨਾ, ਉਹ ਵੀ ਬੜੀ ਚੌਧਰ ਕਰਦੀ ਹੈ, ਉਹਨੂੰ ਵੀ ਬੁਲਾਉਂਦੀ ਆ ਦੋ ਕੁ ਦਿਨ ਤੇ ਉਹਨੂੰ ਵੀ ਜਰਾ ਕੁ ਕਰਦੀ ਆ ਵੱਸ 'ਚ।
ਆਪਣੀ ਅੱਛਾ। ਹਾਂ, ਉਹਨੂੰ ਵੀ ਦੇ ਦਿਓ।
ਚੱਲ ਮੈਂ ਏਦਾਂ ਕਰਦੀ, ਸਾਰਿਆਂ ਨੂੰ ਦੇਵਾਂਗੀ ਫਿਰ।
ਹਾਂ ਹਾਂ, ਜੇ ਤੇ ਤੂੰ ਸਾਰਿਆਂ ਨੂੰ ਦੇ ਦੇਂਗੀ ਨਾ, ਫੇਰ ਸਾਰਾ ਪਰਿਵਾਰ ਤੇਰੇ ਵੱਸ 'ਚ ਹੋ ਜਾਣਾ ਤੇ ਤੂੰ ਰਾਜ ਕਰੇਂਗੀ।
ਹਾਂ, ਇਹੀ ਤਾਂ ਚਾਹੁੰਦੀ ਮੈਂ। ਆਹੋ ਕਦੀ ਕੋ ਫੇਰ ਸਹੀ ਆ।
ਫੇਰ ਨੀ ਕੋਈ ਕੰਨ 'ਚ ਪਾਇਆ ਦੁਖਦਾ।
ਸਾਡੀ ਮਾਤਾ ਵੀ ਹੋਊਗੀ ਨਾ ਜਿਹੜੀ ਚੁੜ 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 ਲੱਗੀ ਰਹਿੰਦੀ ਨਾ ਸਾਡੇ ਘਰ, ਇਹ ਹੋਊਗੀ ਸ਼ਾਂਤੀ ਨਾਲ ਮੈਂ ਆਪਣੀ ਮਰਜ਼ੀ ਨਾਲ ਪਾਵਾਂਗੀ ਖਾਵਾਂਗੀ, ਇੱਦਾਂ ਨਾ ਮੈਨੂੰ ਟੋਕਾ ਟਕਾਈ ਬੜੀ ਕਰਦੇ ਆ।
ਹਾਂ ਹਾਂ ਹਾਂ, ਇਹ ਤੇ ਗੱਲ ਹੈਗੀ ਤੇ।
ਚੱਲ ਕੋਈ ਨਹੀਂ, ਤੂੰ ਨਾ ਮੇਰੀ ਭੈਣ ਬਣ ਕੇ ਹੁਣ ਲੈ ਆਈ ਤੇ ਮੈਂ ਤੇਰੇ ਕੋਲ ਫੜ ਲਾਂਗੀ।
ਠੀਕ। ਮੈਂ ਲੈ ਆਉ ਲੈ ਆਉਣੀ ਆ ਮੈਂ, ਤੇ ਤੁਸੀਂ ਆਣ ਕੇ ਲੈ ਜਾਇਓ।
ਚੱਲ ਠੀਕ ਹੈ, ਠੀਕ ਹੈ, ਚੱਲ ਹੁਣ ਮੈਂ ਕੱਟਾਂ ਫੋਨ, ਜੇ ਮਾਤਾ ਆ ਗਈ ਨਾ ਤੇ ਸਿਆਪਾ ਪੈ ਜਾਣਾ।
ਚਲੋ ਠੀਕ
ਚੱਲ ਚੰਗਾ ਫਿਰ।
ਠੀਕ ਹੈ, ਓਕੇ ਓਕੇ।
ਲੈ ਆਹ ਬਣੀ ਗੱਲ, ਮੈਨੂੰ ਤਾਂ ਪਹਿਲੇ ਪਤਾ ਸੀ ਕਿ ਸੰਦੀਪ ਕੋਲ ਸਕੀਮਾਂ ਹੈਗੀਆਂ। ਕੋਈ ਨਹੀਂ, ਹੁਣ ਦਵਾਈ ਦਾ ਕੰਮ ਹੋਊਗਾ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਮੈਂ ਦੱਸਦੀ ਹਾਂ, ਜਿੱਦਾਂ ਮੈਂ ਕਹੂੰਗੀ ਨਾ ਉੱਦਾਂ ਹੀ ਕਰਨਗੇ। ਮੈਂ ਵੀ ਬਹਿ ਕੇ ਬੈੱਡ ਤੇ ਦੇਖੀ ਆਰਡਰ ਦਿੰਦੀ ਇਹਨਾਂ ਨੂੰ।
ਦੀਪ, ਤੂੰ ਇੱਥੇ ਕੀ ਕਰਨ ਡਈ ਆਂ?
ਹਾਂਜੀ। ਕੁਛ ਨਹੀਂ।
ਹੁਣ ਤੇ ਲੱਗੀ ਆਂ।
ਫੋਨ ਤੇ ਕੀ, ਫੋਨ ਆਉਂਦਿਆ ਸੀ ਸੰਦੀਪ ਦਾ।
ਕੀ ਕਹਿੰਦੀ ਆ?
ਕੁਛ ਨਹੀਂ, ਉਹਦੀ ਮੰਮੀ ਨਹੀਂ ਸੀ ਠੀਕ ਤੇ ਆਪਾਂ ਨਾ ਪਤਾ ਲੈਣ ਜਾਣਾ ਉਹਦੀ ਮੰਮੀ ਦਾ।
ਅੱਛਾ।
ਆਹੋ, ਜ਼ਿਆਦਾ ਨਹੀਂ ਆਂਟੀ ਠੀਕ ਹੈਗੇ।
ਅੱਛਾ, ਉਹਦਾ ਪਤਾ ਲੈਣ ਤੂੰ ਜਾਣਾ ਵਾ। ਜਿੱਦਣ ਆਪਣੀ ਮਾਂ ਬਿਮਾਰ ਸੀ ਉਦੋਂ ਬੜੀਆਂ ਗੱਲਾਂ ਕਰਦੀ ਹਾਂ।
ਕੀ ਗੱਲਾਂ ਕੀਤੀਆਂ? ਗਈ ਤੇ ਹੀ ਮੰਮੀ ਨੂੰ ਪਤਾ ਲੈਣ, ਬੈਠੇ ਤੇ ਹੀ ਲਾਗੇ ਮੰਮੀ ਦੇ ਲੋਬੀ 'ਚ।
ਬੜਾ ਤੂੰ ਕਿਤੇ ਪੁੱਛ ਲਿਆ ਵਾ। ਇੱਕ ਵਾਰੀ ਕਿਤੇ ਗਈ ਆ, ਮਾੜੀ ਮੋਟੀ ਫਾਰਮੈਲਿਟੀ ਜੀ ਕਰਕੇ ਆ ਗਈ ਆ, ਉਸ ਤੋਂ ਬਾਅਦ ਕਦੀ ਕੁਛ ਬਣਾ ਕੇ ਦਿੱਤਾ ਉਹਨਾਂ ਨੂੰ?
ਮੇਰੀ ਸੁਣੋ ਗੱਲ, ਦੀਦੀ ਬਣਾ ਦਿੰਦੇ ਆ। ਹੁਣ ਬਣਾਉਣਾ ਤੇ ਇੱਕ ਜਾਣੇ ਨੇ ਘਰ, ਮੰਮੀ ਨੂੰ ਪੁੱਛਣਾ ਤੇ ਇੱਕ ਜਾਣੇ ਨੇ। ਚੱਲ ਦੀਦੀ ਨੇ ਪੁੱਛ ਲਿਆ ਤੇ ਮੈਂ ਉਰਾ ਪਰਾਂ ਦਾ ਕੰਮ ਕਰ ਲਿਆ।
ਭਾਬੀ ਕਲੀ ਨੂੰ ਸਾਨ ਥੋੜੀ ਆ, ਜਦੋਂ ਇੱਕ ਜਣੇ ਨੂੰ ਕਹਿਣਾ ਬਣਾਉਣ ਵਾਸਤੇ ਤੇ ਫਿਰ ਉਹਨਾਂ ਨੇ ਬਣਾਉਣਾ। ਤੂੰ ਆਪ ਮਾੜੀ ਮੋਟੀ ਨਾ ਆਪਣੀ ਜ਼ਿੰਮੇਵਾਰੀ ਸਮਝਿਆ ਕਰ ਉੱਠ ਕੇ।
ਸਾਨ ਦੀ ਗੱਲ ਨਹੀਂ ਹੈਗੀ। ਤੁਸੀਂ ਨਾ ਕੋਈ ਏਦਾਂ ਦਾ ਮੌਕਾ ਹੈਗਾ ਜੋ ਤੁਸੀਂ ਮੇਰੇ ਨਾਲ ਨਹੀਂ ਲੜਨਾ?
ਉਹ ਮੈਂ ਲੜਨ ਨਹੀਂ ਆਇਆ, ਤੇਰੇ ਫੋਨ ਕਰਕੇ ਮੈਂ ਲੜਨ ਸ਼ੁਰੂ ਕੀਤਾ ਵਾ।
ਕੋਈ ਨਹੀਂ, ਜਾਣਾ ਆਪਾਂ ਪਤਾ ਲੈਣ, ਚੰਗੇ ਨਹੀਂ ਲੱਗੀਦਾ। ਅਗਲੀ ਮੇਰੇ ਨਾਲ ਪਤਾ ਕਿੰਨਾ ਕਰਦੀ ਆ।
ਵੇਖਾਂਗੇ ਬਾਅਦ ਚ ਪਤੇ ਦਾ। ਮੇਰੀ ਗੱਲ ਸੁਣ, ਉਹ ਕੰਪੈਨ ਲੱਗੀ ਆ ਹੁਣ, ਦਸ ਬਾਰਾਂ ਕੱਪ ਚਾਹ ਬਣਾ ਫਟਾਫਟ।
ਅੱਛਾ, ਕੋਈ ਨਹੀਂ, ਬਣਾ ਦੇਣੀ ਆ।
ਛੇਤੀ ਬਣਾ ਕੇ ਤੇ ਭੇਜ।
ਛੇਤੀ ਨਹੀਂ ਬਣਨੀ, ਆਰਾਮ ਨਾਲ ਬਣਾ ਦਾਂਗੀ।
ਉਹ ਹੁਣੇ ਬਣਾ, ਮੈਂ ਲੈ ਕੇ ਜਾਣੀ ਆ।
ਚਲੋ ਠੀਕ ਆ। ਹਾਏ, ਕੀ ਨਵਾਂ ਹੀ ਸਿਆਪਾ ਪਾਤਾ, ਬਾਰਾਂ ਕੱਪ ਚਾਹ ਬਣਾ। ਚੰਗੀ ਭਲੀ ਬੈਠੀ ਸੀ ਨਹਾ ਧੋ ਕੇ, ਚੰਗਾ ਹੋਇਆ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਕਿਉਂਕਿ ਜੇ ਗੱਲ ਸੁਣੀ ਹੁੰਦੀ ਨਾ ਇਹਨਾਂ ਨੇ ਮੈਨੂੰ ਆਣ ਕੇ ਪੁੱਛ ਲੈਣਾ ਸੀ। ਪਹਿਲੇ ਹੀ ਫੋਨ ਕੱਟਿਆ ਗਿਆ ਤੇ ਇਹ ਆਏ ਬਾਅਦ 'ਚ ਹੀ ਹੈ। ਹੁਣ ਤੁਹਾਨੂੰ ਤਾਂ ਮੈਂ ਲੈ ਕੇ ਜਾਣਾ ਹੀ ਜਾਣਾ, ਭਾਵੇਂ ਮੈਨੂੰ ਕੋਈ ਬਹਾਨਾ ਨਾ ਮਾਰਨਾ ਪਵੇ ਬਿਮਾਰ ਆਪਣੀ ਬਿਮਾਰ ਦਾ ਹੀ, ਕਿਉਂਕਿ ਜਿਹੜਾ ਕੰਮ ਮੈਂ ਕਰਨਾ ਨਾ ਉਹ ਹੈ ਬੜਾ ਜ਼ਰੂਰੀ ਹੈ।
ਆ ਜਾ ਪੁੱਤ।
ਆਏ ਬੀਜੀ, ਖਾਧੀ ਦਵਾਈ ਦੂਈ?
ਆਹੋ, ਦਵਾਈ ਤੇ ਪੁੱਤ ਮੈਂ ਖਾ ਲਈ ਆ।
ਅੱਛਾ।
ਤੇ ਤੂੰ ਕੀ ਕੰਮ ਕਰਦਾ ਆ?
ਕੰਮ ਕੀ ਕਰਨਾ ਸੀ, ਉਹ ਕੰਬਾਈਨ ਆਉਣੀ ਸੀ।
ਅੱਛਾ।
ਤੇ ਉਹਨਾਂ ਨੂੰ ਮੈਂ ਕਹਿ ਕੇ ਆਇਆ ਵਾਂ, ਤੇ ਉਹ ਕਹਿੰਦੇ ਅਜੇ ਮੀਂਹ ਮਾਂਹ ਬੜਾ ਪੈਣ ਡਿਆ ਵਾ, ਪਰ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਵੱਢ ਦਿੰਦੇ ਆ।
ਚੱਲ ਕੋਈ ਗੱਲ ਨਹੀਂ, ਵੇਖ ਲਿਓ ਜਿਹੜੀ ਕੋਈ ਪੈਲੀ ਸੁੱਕੀ ਹੋਏਗੀ ਤੇ ਵਢਾ ਲਾ ਪੁੱਤ, ਜਿਹੜਾ ਦਾਣਾ ਵੱਢਿਆ ਜਾਣਾ ਉਹ ਚੰਗਾ।
ਆਹੋ, ਗੱਲ ਤੇ ਤੁਹਾਡੀ ਠੀਕ ਵਾ।
ਆਹੋ, ਕੰਮ ਸਾਂਭਿਆ ਜਾਏਗਾ। ਜਦੋਂ ਦਾਣੇ ਮੰਡੀ ਚਲ ਗਏ ਨਾ, ਫੇਰ ਫਿਕਰ ਆਪਣਾ ਮੁੱਕ ਜਾਂਦਾ ਵਾ।
ਕਹਿੰਦਾ ਤੇ ਹੈਗਾ ਵਾ ਆਉਣਾ ਵਾ ਲੈ ਕੇ।
ਆਊਗਾ, ਚਲੋ ਵੇਖ ਲੂਗਾ, ਜੇ ਤੇ ਖੋਬਾ ਨਾ ਹੋਇਆ ਤੇ ਫਿਰ ਉਹਨੂੰ ਵੱਢ ਦੇਣੀ ਆ।
ਹਾਂਜੀ ਹਾਂਜੀ।
ਆਹੋ।
ਤੇ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ। ਜਿਹੜੀ ਇੱਕ ਦਿਹਾੜੀ ਡੰਗ ਮੀਂਹ ਨੇ ਕੰਮ ਖਰਾਬ ਕੀਤਾ, ਨਹੀਂ ਤੇ ਇਸ ਵੇਲੇ ਤਾਂ ਵੱਢੀ ਵੀ ਜਾਣੀ।
ਵੱਢੀ ਜਾਣੇ, ਹਾਂਜੀ ਹਾਂਜੀ।
ਆਹੋ, ਤੇ ਤੂੰ ਏਦਾਂ ਕਰ ਭਈ ਕਣਕ ਵਢਾ ਕੇ ਨਾ ਝੋਨਾ ਤੇ ਖਾਦ ਦਾ ਪਤਾ ਕਰ ਲਈ।
ਠੀਕ ਆ।
ਖਾਦ ਲਿਆ ਕੇ ਤੇ ਘਰ ਰੱਖ ਲਵੀਂ, ਮੁੜ ਕੇ ਖਾਦ ਮਿਲਦੀ ਨਹੀਂ ਹੁੰਦੀ। ਉਦੋਂ ਸਾਰਿਆਂ ਨੂੰ ਜ਼ੋਰ ਪੈਂਦਾ ਹੁੰਦਾ ਤੇ ਸਾਰੇ ਫਿਰ ਆਂਦੇ ਵੀ ਅਸੀਂ ਲੈ ਆਈਏ, ਅਸੀਂ ਲੈ ਆਈਏ, ਤੇ ਕਈ ਵਾਰ ਮਿਲਦੀ। ਝੋਨੇ ਵਾਰੀ ਵੇਖਿਆ ਕਿੱਦਾਂ ਖਰਾਬ ਹੋਏ ਸੀ।
ਉਹ ਬੀਜੀ ਮੈਂ ਕੀਤੀ ਸੀ ਆੜ੍ਹਤੀਏ ਨਾਲ ਗੱਲ, ਤੇ ਉਹ ਮੈਨੂੰ ਕਹਿੰਦਾ ਸੀ ਕੋਈ ਗੱਲ ਨਹੀਂ, ਮੈਂ ਖਾਦ ਰੱਖੀ ਆ ਤੇ ਜਦੋਂ ਲੋੜ ਪਊ ਤੇ ਲੈ ਜਿਓ।
ਆਹੋ। ਆਹੋ, ਤੇ ਘਰ ਲਿਆ ਕੇ ਪੁੱਤ ਰੱਖੀ ਉਹ ਤੇ ਫਿਕਰ ਨਹੀਂ ਹੁੰਦਾ ਫਿਰ।
ਆਹੋ, ਇਹ ਤਾਂ ਗੱਲ ਠੀਕ ਆ।
ਆਹੋ, ਕਣਕ ਦੇ ਤੇ ਨਾਲ ਹੀ ਤੈਨੂੰ ਪਤਾ ਚਾਹੀਦੀ ਆ।
ਨਹੀਂ, ਚਾਹੀਦੀ ਤਾਂ ਹੈਗੀ ਆ।
ਆਹੋ। ਤੇ
ਚੱਲ ਕੋਈ ਨਹੀਂ, ਮੈਂ ਲੈ ਆਉਣਾ ਉਹ ਵੀ। ਤੇ ਮੈਨੂੰ ਇਹ ਦੱਸੋ ਸਿਹਤ ਦਾ ਹੁਣ ਕਿੱਦਾਂ ਵਾ, ਦਵਾਈ ਕਿੰਨੇ ਕੁ ਦਿਨਾਂ ਦੀ ਰਹਿ ਗਈ ਆ?
ਸਿਹਤ ਤੇ ਮੇਰੀ ਹੁਣ ਠੀਕ ਵਾ ਅੱਗੇ ਨਾਲੋਂ, ਤੇ ਦਵਾਈ ਅਜੇ ਮੇਰੀ ਦੋ ਤਿੰਨਾਂ ਦਿਨਾਂ ਜੋਗੀ ਹੈਗੀ ਆ।
ਅੱਛਾ।
ਤੇ ਤੂੰ ਏਦਾਂ ਕਰ ਵੀ ਦਵਾਈ ਦਾ ਫਿਕਰ ਨਾ ਕਰ, ਪਹਿਲਾਂ ਤੂੰ ਆਪਣਾ ਦਾਣੇ ਫੱਕੇ ਦਾ ਕਰ। ਇਹ ਤੂੰ ਸੰਭਾਲ ਲਏਗਾ ਨਾ, ਜਦੋਂ ਦਾਣੇ ਮੰਡੀ ਚਲੇ ਗਏ ਨਾ ਤੇ ਤੁਲ ਗਏ, ਤੇ ਬਾਅਦ ਵਿੱਚ ਉਦੋਂ ਨੂੰ ਦਵਾਈ ਮੇਰੀ ਮੁੱਕਣੀ ਆ, ਫਿਰ ਲੈ ਆਵਾਂਗੇ। ਦੋ ਦਿਨ ਮੇਰੇ ਲੰਘ ਜਾਣੇ ਅਜੇ ਦਵਾਈ ਨਾਲ।
ਚੱਲ ਠੀਕ ਆ, ਫਿਰ ਇਦਾਂ ਕਰਦੇ ਆ।
ਆਹੋ, ਅਜੇ ਨਹੀਂ ਮੈਨੂੰ ਦਵਾਈ ਦੀ ਲੋੜ, ਮੈਂ ਐਵੇਂ ਉੱਠ ਕੇ ਤੇ ਤੈਨੂੰ ਲੈ ਕੇ ਤੁਰ ਪਾਂ ਤੇ ਕੰਮ ਤੇਰਾ ਅੱਧ ਚ ਰਹਿ ਜੇ।
ਉਹ ਨਹੀਂ ਨਹੀਂ, ਝੋਨਾ ਵੀ ਜ਼ਰੂਰੀ ਆ, ਛੇ ਮਹੀਨਿਆਂ ਦੀ ਤੁਹਾਨੂੰ ਪਤਾ ਫਸਲ ਵਾ।
ਛੇ ਮਹੀਨੇ ਦੇ ਪੁੱਤ ਬੜੀ ਮਿਹਨਤ ਕੀਤੀ ਆ, ਐਵੇਂ ਥੋੜੀ ਫਸਲ ਹੁੰਦੀ ਆ।
ਹਾਂਜੀ।
ਜੱਟ ਦੀ ਤੇ ਗੱਲ ਹੀ ਸਾਰੀ ਉਹ ਗੱਲ ਫਸਲ ਦੇ ਸਿਰ ਤੇ ਆ।
ਹਾਂਜੀ ਹਾਂਜੀ।
ਆਹ।
ਗੱਲ ਇਹ ਆ ਵੀ ਜਾਂ ਤਾਂ ਕੋਈ ਨੌਕਰੀ ਹੋਏ ਨਾ ਕੋਲ ਤੇ ਤਾਂ ਵੀ ਆ, ਹੁਣ ਨਿੱਕਾ ਵੀ ਘਰ ਵਾ, ਮੈਂ ਵੀ ਘਰ ਵਾਂ, ਤਾਂ ਸਾਡਾ ਕੰਮ ਤੇ ਸਾਰਾ ਫਸਲ ਤੇ ਆ।
ਆਹ। ਘਰ ਕੰਮ ਤੇ ਪੁੱਤ ਸਾਰਾ ਫਸਲ ਤੇ ਹੀ ਆ, ਫਸਲ ਦਾ ਹੀ ਪੈਸਾ ਆਊਗਾ ਤੇ ਵਰਤਾਂਗੇ ਜਿੱਥੇ ਵੀ ਵਰਤਾਂਗੇ।
ਹਾਂਜੀ ਹਾਂਜੀ ਹਾਂਜੀ।
ਆਹੋ, ਬੱਚੇ ਦੀ ਪੜ੍ਹਾਈ ਤੇ ਵੀ ਲੱਗਣੇ ਆ, ਉਹਦੇ ਕੋਰਸਾਂ ਤੇ ਵੀ ਲੱਗਣੇ ਆ, ਤੇ ਏਦਾਂ ਹੀ ਆ ਨਾ, ਮਿਹਨਤ ਕਰਾਂਗੇ ਤੇ ਫੇਰ ਗੱਲ ਬਣੂਗੀ।
ਗੱਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਆਹੋ, ਚਲ ਕੋਈ ਨੀ, ਹੈਗੀ ਦਵਾਈ ਮੇਰੇ ਕੋਲ ਜਦੋਂ ਤਿੰਨਾਂ ਦਿਨਾਂ ਜੋਗੀ, ਤੂੰ ਆਪਣਾ ਕੰਮ ਸਾਂਭ ਲਾ।
ਤੇ ਉਹ ਮੇਰੀ ਗੱਲ ਸੁਣੋ, ਚਲੋ ਮੈਂ ਸਾਂਭ ਲੈਣਾ ਵਾ, ਤੇ ਉਹ ਬੀਜੀ ਆਈ ਸੀ ਨਵ ਭੈਣ, ਤੇ ਉਹ ਮੈਨੂੰ ਮਿਲ ਕੇ ਨਹੀਂ ਗਈ।
ਹਾਂ, ਵੀ ਉਹਨੂੰ ਛੇਤੀ ਹੀ ਜਰਾ ਕੁ, ਉਹਨੇ ਜਾਣਾ ਸੀ ਜਰੀ ਕੁ ਸ਼ਹਿਰ, ਕੋਈ ਕੰਮ ਸੀ ਉਹਨੂੰ ਜ਼ਰੂਰੀ।
ਅੱਛਾ।
ਤੇ ਮੈਂ ਤੇ ਕ- ਕਿਹਾ ਸੀ ਸਗੋਂ, ਮੈਂ ਕਿਹਾ ਆਪਣੇ ਵੀਰ ਨੂੰ ਮਿਲ ਲੈਣਾ ਸੀ, ਤੇ ਆਂਦੀ ਚੱਲ ਕੋਈ ਗੱਲ ਨਹੀਂ, ਹੁਣ ਮੈਂ ਮੁੜ ਕੇ ਜੇ ਤੇ ਆਉਂਦਿਆਂ ਮੇਰਾ ਟਾਈਮ ਲੱਗੂ ਤੇ ਆਉਂਦਿਆਂ ਆ ਜਾਂਗੇ, ਨਹੀਂ ਤੇ ਫਿਰ ਕਿਸੇ ਦਿਨ ਆਣ ਕੇ ਮਿਲ ਲਾਂਗੇ, ਮੈਨੂੰ ਜ਼ਰੂਰੀ ਆ ਕੰਮ।
ਉਹ ਸ਼ਹਿਰ ਸ਼ੂਰ ਵਿਚਾਰੀ ਨੇ ਕਿੱਥੇ ਜਾਣਾ, ਤੁਹਾਨੂੰ ਪਤਾ ਉਹਦੀ ਸੱਸ ਦਾ ਸੁਭਾਅ ਨਹੀਂ ਆ ਚੰਗਾ।
ਆਹ।
ਉਹਨੇ ਸੋਚਿਆ ਹੋਣਾ ਵੀ ਖਬਰ ਤੇ ਲੈ ਲਈ ਤੇ ਹੁਣ ਮੈਂ ਗਾਂਹ ਜਾਨੀ ਆ, ਮੈਂ ਕੀ ਕਰਨਾ ਬਹੁਤਾ ਚਿਰ ਬਹਿ ਕੇ।
ਆਹੋ, ਇਹੋ ਇਹੋ ਹੀ ਗੱਲ ਉਹਨੇ ਸੋਚੀ ਨਾ, ਤਾਂ ਹੀ ਫਿਰ ਬਹੁਤਾ ਚਿਰ ਨਹੀਂ ਨਾ ਬੈਠੀ ਵੀ ਫਿਰ ਉਹਨੇ ਆਖਣਾ ਤੂੰ ਇੰਨਾ ਚਿਰ ਲਾ ਕੇ ਆਈ ਆਂ, ਸ਼ਹਿਰ ਗਈ।
ਓਏ ਆਹੋ, ਇਹ ਤਾਂ ਹੈ ਹੀ ਆ।
ਆਹ ਸੁਭਾਅ ਬਹਾਨਾ ਹੀ ਮਾਰ ਕੇ ਆਈ, ਉਹਨੂੰ ਕੰਮ ਸੀ ਕੋਈ ਜ਼ਰੂਰੀ ਪਰਦੇ ਨਾਲ ਕਰਨ ਵਾਲਾ ਸੀ ਤੇ ਉਹਨੇ ਦੱਸਿਆ ਨਹੀਂ ਫਿਰ ਉਹਨੂੰ।
ਉਹ ਵੀ ਵਿਚਾਰੀ ਬਹਾਨਾ ਮਾਰ ਕੇ ਆਈ ਹੋਣੀ ਆ ਕਿ। ਅੱਛਾ ਅੱਛਾ।
ਆਹੋ, ਤੇ ਤਾਂ ਕਰਕੇ ਮੈਨੂੰ ਮਾੜਾ ਜਿਹਾ ਦੱਸ ਗਈ ਵੀ ਮੈਨੂੰ ਕੰਮ ਜ਼ਰੂਰੀ ਆ। ਤੇ ਤੂੰ ਵੀ ਨਾ ਆਂਦੀ ਦੱਸੀ, ਗੱਲ ਨਿਕਲ ਜਾਂਦੀ ਆ।
ਠੀਕ ਆ ਠੀਕ ਆ।
ਮੈਂ ਕਿਹਾ ਨਹੀਂ ਪੁੱਤ, ਮੈਂ ਨਹੀਂ ਦੱਸਦੀ।
ਓਏ ਆਹੋ, ਇਹ ਤਾਂ ਗੱਲ ਠੀਕ ਆ।
ਘਰਾਂ 'ਚ ਸੌ ਪਰਦੇ ਹੁੰਦੇ ਆ ਪੁੱਤ।
ਬਿਲਕੁਲ ਬਿਲਕੁਲ ਵੀ ਇਹ ਤਾਂ ਹੈ।
ਆਹੋ, ਕੀ ਬੰਦਾ ਕਰੇ।
ਉਹ ਇਹ ਆ ਨਾ ਵੀ ਬੰਦਾ ਉਹਦਾ ਵਿਚਾਰੀ ਦਾ ਬਾਹਰ ਵਾ ਤੇ ਆ ਜਾ ਕੇ ਹੁਣ ਸੱਸ ਨੇ ਹੀ ਲਾਗੇ ਰਹਿਣਾ ਵਾ, ਤੇ ਜੇ ਉਹਦੇ ਨਾਲ ਵੀ ਵਿਗਾੜ ਲਈ ਤੇ ਜਾਣਾ ਕਿੱਥੇ ਆ?
ਆਹ। ਇਹੋ ਹਾਂ, ਇਹੋ ਤੇ ਗੱਲ ਵਾ ਫਿਰ, ਤੇ ਇਸ ਕਰਕੇ ਫਿਰ ਤੂੰ ਸਿਆਣਾ ਹੀ ਆ, ਕਰਨੇ ਪੈਂਦੇ ਆ ਘਰਾਂ ਦੇ ਵਿੱਚ ਕਈ ਲਾਹ ਚੜਾ।
ਨਹੀਂ ਕਰਨੇ ਪੈਂਦੇ, ਇਹ ਤਾਂ ਹੈ ਹੀ ਆ।
ਆਹ। ਨਾਲੇ ਸੁਭਾਅ ਹੁੰਦਾ ਵਾ ਟੱਬਰ ਦਾ, ਹੁਣ ਸੱਸ ਦਾ ਸੁਭਾਅ ਉਦਾਂ ਦਾ ਵਾ ਤੇ ਹਾਂ, ਸਾਰੀਆਂ ਗੱਲਾਂ ਫਿਰ ਉਹ ਕਰੇ ਤੇ ਫਿਰ ਅਗਲੀ ਊਂ ਲੜਾਈ ਪਾ ਲੈਂਦੀ ਹੈ।
ਨਹੀਂ ਨਹੀਂ, ਉਹ ਨਹੀਂ ਠੀਕ ਸੁਭਾਅ ਉਹਦਾ।
ਹੁਣ ਉਹਨੇ ਦੱਸਣਾ ਥੋੜਾ ਮੈਂ ਗਈ ਹਾਂ ਉੱਥੇ, ਉਹਨੇ ਆਖਣਾ ਮੈਂ ਸਿੱਧੀ ਸ਼ਹਿਰ ਗਈ ਤੇ ਸ਼ਹਿਰੋਂ ਸਿੱਧੀ ਆ ਗਈ ਹਾਂ।
ਹਾਂ ਹਾਂ ਹਾਂ। ਅ, ਘਰ ਆ ਗਈ ਆ।
ਫੇਰ ਕਿਸੇ ਦਿਨ ਪੱਜ ਮਾਰ ਕੇ ਤੇ ਫੇਰ ਇੱਥੇ ਆਊਗੀ ਵੀ ਮੈਂ ਮਿਲ ਆਵਾਂ। ਆਹੋ, ਆਹ ਗੱਲ ਈ।
ਠੀਕ ਠੀਕ ਆ।
ਚੱਲ ਕੋਈ ਗੱਲ ਨਹੀਂ।
ਆਹ
ਉਹ ਮੈਨੂੰ ਰਮਨ ਦੱਸਣ ਡਈ ਸੀ, ਕਹਿੰਦੀ ਆਈ ਸੀ ਆਪਣੀ ਨਵ, ਮੈਂ ਕਿਹਾ ਮਿਲ ਕੇ ਨਹੀਂ ਗਈ, ਪਤਾ ਨੀ ਕਿੱਥੇ ਨੂੰ।
ਉਹ ਤੈਨੂੰ ਦੱਸੀ ਆ ਨਾ ਗੱਲ, ਫਿਰ ਇਸੇ ਕਰਕੇ ਨਹੀਂ ਮਿਲ ਕੇ ਗਈ, ਬਹੁਤਾ ਚਿਰ ਨਹੀਂ ਬੈਠੀ, ਉਹ ਚਾਹ ਹੀ ਪੀਤੀ ਤੇ ਚਲੀ ਗਈ ਉਸੇ ਵੇਲੇ।
ਅੱਛਾ ਅੱਛਾ।
ਆਹੋ।
ਤੇ ਛਕਿਆ ਪ੍ਰਸ਼ਾਦਾ ਕਿ ਨਹੀਂ?
ਆਹੋ, ਨਹੀਂ ਛਕ ਲਿਆ ਪ੍ਰਸ਼ਾਦਾ, ਪ੍ਰਸ਼ਾਦਾ ਛਕਿਆ ਵਾ, ਦਵਾਈ ਖਾ ਲਈ ਆ।
ਤੇ ਚੱਲ ਹੁਣ ਕਰੋ ਰੈਸਟ ਫਿਰ, ਤੇ ਮੈਂ ਫਿਰ ਵੇਖਾਂ ਕੋਈ ਬਾਹਰ ਦਾ ਹੈ।
ਹਾਂ ਨਹੀਂ ਕੋਈ ਨੀ, ਕਰ ਲਾ ਮੇਰਾ ਪੁੱਤ ਕੰਮ ਤੂੰ, ਕੋਈ ਨੀ ਰੈਸਟ ਹੀ ਕਰਨੀ ਹੋਰ ਮੈਂ ਕਿਹੜਾ ਇੱਥੇ।
ਹਾਂ।
ਤੁਸੀਂ ਆਪਣੇ ਕੰਮ ਧੰਦੇ ਪੁੱਤ ਕਰੋ, ਤੁਹਾਡਾ ਕੰਮ ਸਾਂਭਿਆ ਜਾਏਗਾ, ਮੇਰਾ ਵੀ ਫਿਕਰ ਲੱਥ ਜੂਗਾ। ਨਹੀਂ ਤੇ ਮੈਨੂੰ ਵੀ ਚਿੰਤਾ ਹੀ ਰਹਿੰਦੀ ਆ ਵੀ ਆਹ ਕਿਤੇ ਫੇਰ ਨਾ ਮੀਂਹ ਆ ਜੇ, ਫੇਰ ਨਾ ਦਾਣੇ ਖਰਾਬ ਹੋ ਜਾਣ। ਮਸਾਂ ਹੀ ਕਿਤੇ ਮਿਹਨਤ ਕੀਤੀ ਆ ਛੇਆਂ ਮਹੀਨਿਆਂ ਦੀ। ਤੇ ਚਲੋ ਕਰੋ ਕੰਮ ਮੇਰਾ ਪੁੱਤ।
ਮਾਤਾ ਲੱਗਦਾ ਬਾਹਰ ਖੜੀ ਹੈ। ਹੁਣ ਨਾ ਸੰਦੀਪ ਨੇ ਸਕੀਮ ਤੇ ਬੜੀ ਵਧੀਆ ਦੱਸੀ ਆ, ਪਰ ਨਾ ਮੈਨੂੰ ਨਾ ਜਾਣਾ ਵੀ ਪੈਣਾ। ਮਾਤਾ ਨਾਲ ਨਾ ਪਿਆਰ ਨਾਲ ਗੱਲ ਕਰਦੀ ਆ, ਮਾਤਾ ਦਾ ਹਾਲ ਚਾਲ ਤੇ ਚੱਲ ਪੁੱਛਣਾ ਹੀ ਪੁੱਛਣਾ, ਪੁੱਛਦੀ ਆ ਮੰਮੀ ਕੀ ਖਾਣਾ ਹੈ। ਚੱਲ ਮੱਥਾ ਡੰਮਣਾ ਹੀ ਪੈਣਾ ਇਹਦਾ, ਬਣਾ ਕੇ ਦਿੰਨੀ ਆ ਤਾਂ ਹੀ ਮੈਨੂੰ ਜਾਣ ਦਊਗੀ, ਨਹੀਂ ਤੇ ਇਹਨੇ ਸੌ ਸੌ ਫੇਰ ਗੱਲਾਂ ਕਰਨੀਆਂ, ਕਿੱਥੇ ਜਾਣਾ, ਫਲਾਣਾ ਕਰਨਾ। ਕੋਈ ਨਹੀਂ, ਜਾਂਦੀ ਆ ਮੰਮੀ ਕੋਲ, ਨਾਲੇ ਹਾਲ ਚਾਲ ਪੁੱਛਦੀ ਆ, ਨਾਲੇ ਕਹਿੰਦੀ ਮੰਮੀ ਕੀ ਬਣਾਉਣਾ, ਕੀ ਖਾਣਾ, ਮੈਂ ਬਣਾਉਂਦੀ ਆ ਹੁਣੇ, ਮੱਥਾ ਡੰਮਣੀ ਇਹਦਾ ਨਾਲੇ ਜਾ ਕੇ।
ਕਿੱਦਾਂ ਪੱਤੇ ਖਿਲਾਰੇ ਨੇ ਹੈਂ, ਇੰਨਾ ਨੀ ਵੀ ਕਿਤੇ ਫੜ ਕੇ ਬਾਰੀ ਫੇਰ ਛੱਡੀਏ ਤੇ ਇਕੱਠੇ ਕਰ ਦਈਏ।
ਮੰਮੀ ਮੰਮੀ ਲੈ ਦੱਸ, ਤੁਹਾਨੂੰ ਤੇ ਡਾਕਟਰ ਨੇ ਰੈਸਟ ਦੱਸੀ ਹੈ ਤੇ ਤੁਸੀਂ ਝਾੜੂ ਕਿਉਂ ਲਾਉਣੇ?
ਹੈਂ? ਹਾਂ ਹਾਂ ਤੇ ਆਹ ਖਲਾਰਾ ਤੇ ਵੇਖ।
ਕੋਈ ਨਹੀਂ, ਮੈਂ ਲਾ ਦਿੰਨੀ ਆ ਝਾੜੂ।
ਲੈ ਸ਼ੁਕਰ ਆ ਕਿਤੇ ਅੱਜ ਕਿੱਧਰੋਂ ਚੇਤਾ ਆ ਗਿਆ ਤੈਨੂੰ ਮੰਮੀ ਨੂੰ ਕਹਿਣ ਦਾ।
ਉਹ ਨਹੀਂ ਮੰਮੀ, ਮੈਂ ਰਸੋਈ 'ਚ ਕੰਮ ਕਰਨ ਨਹੀਂ ਤੇ ਮੈਂ ਕਿਹਾ ਮੰਮੀ ਲੱਗੇ ਧੁੱਪ 'ਚ ਤੇ ਮੈਂ ਜਾ ਕੇ ਕੰਮ ਕਰਦੀ, ਮੰਮੀ ਨੂੰ ਤਾਂ ਰੈਸਟ ਦੱਸੀ ਹੈ।
ਤੇ ਖਲਾਰਾ ਪਿਆ ਸੀ ਤੇ ਮੈਂ ਕਿਹਾ ਚੱਲ ਮੈਂ ਹੀ ਇਕੱਠਾ ਕਰ ਦਿੰਨੀ ਆ।
ਕੋਈ ਨਹੀਂ, ਮੈਂ ਕਰ ਦਿੰਨੀ ਇਕੱਠਾ। ਨਾਲੇ ਤੁਸੀਂ ਹੁਣ ਠੀਕ ਹੋ ਨਾ?
ਠੀਕ ਤੇ ਮੈਂ ਹੈਗੀ ਆ, ਪਰ ਤੈਨੂੰ ਕਿੱਥੋਂ ਚੇਤਾ ਆ ਗਿਆ ਮੇਰਾ?
ਮੰਮੀ ਹਰ ਵੇਲੇ ਮੈਂ ਲੜਨ ਵਾਸਤੇ ਵੱਲ ਧਿਆਨ ਥੋੜ੍ਹਾ ਦਿੰਨੀ ਆ।
ਹੂੰ।
ਮੈਂ ਤੇ ਕਿਹਾ ਚੱਲ ਮੰਮੀ ਲੱਗੇ ਐ ਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਅੰਦਰ ਜਾ ਕੇ ਰੈਸਟ ਕਰੋ, ਨਾਲੇ ਤੁਸੀਂ ਕੁਛ ਖਾਣਾ ਤੇ ਦੱਸੋ ਮੈਨੂੰ, ਮੈਂ ਤੁਹਾਨੂੰ ਬਣਾ ਕੇ ਦੇਵਾਂ।
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਅੱਜ ਕਿੱਧਰੋਂ ਦਿਨ ਚੜ ਗਿਆ ਕਿਤੇ, ਇੰਨੀ ਸੇਵਾ ਕਰਨ ਵਾਲਾ ਤੇ ਪੁੱਛਣ ਗਿੱਛਣ ਵਾਲਾ ਅੱਜ ਤੇ ਕਿਤੇ ਦਿਨ ਕਰਮਾਂ ਵਾਲਾ ਚੜਿਆ ਲੱਗਦਾ।
ਚੱਲ ਮੰਮੀ ਦਿਨ ਚੜਿਆ ਤੇ ਹੈ। ਚੱਲ ਕੋਈ ਨਹੀਂ, ਹੁਣ ਮੈਨੂੰ ਦੱਸੋ ਖਾਣਾ ਤੁਸੀਂ ਕੁਛ?
ਹੈਂ ਹੂੰ ਖਾ ਲਾਂਗੀ ਕੁਛ ਬਣਾਏਂਗੀ ਤੇ, ਜੇ ਤੇ ਬਣਾਵੇਂਗੀ ਤੇ ਖਾ ਲਾਂਗੀ, ਜੇ ਤੂੰ ਬਣਾਵੇਂਗੀ ਨਾ ਤੇ ਖਾਣਾ ਕਿੱਥੋਂ, ਗੱਲਾਂ ਨਾਲ ਤੇ ਥੋੜੇ ਕੜਾਹ ਬਣ ਜਾਣਾ ਵਾ।
ਨਹੀਂ ਨਹੀਂ, ਮੈਂ ਬਣਾ ਦਿੰਨੀ ਆ, ਤੁਸੀਂ ਅੰਦਰ ਜਾ ਕੇ ਦਵਾਈ ਖਾਓ ਤੇ ਰੈਸਟ ਕਰੋ, ਝਾੜੂ ਮੈਂ ਆਪੇ ਲਾ ਲੈਣਾ ਹੈ।
ਹੂੰ ਸ਼ੁਕਰ ਆ। ਹੈਂ ਵੇਖੋ ਪਹਿਲੋਂ ਨੀ ਚੇਤਾ ਆਇਆ ਵੀ ਇੰਨਾ ਖਲਾਰਾ ਪਿਆ ਤੇ ਮੈਂ ਇਕੱਠਾ ਕਰ ਲਾਂ, ਤੇ ਜੇ ਹੁਣ ਮੈਂ ਝਾੜੂ ਫੜਿਆ ਵਾ ਨਾ ਤੇ ਹੁਣ ਆਣ ਕੇ ਤੇ ਆਂਦੀ ਮੈਂ ਲਾ ਲੈਨੀ ਆ। ਚਲੋ ਸ਼ੁਕਰ ਆ ਤਾਂ ਵੀ ਉਹ ਜਾਂ ਤੈਨੂੰ ਇੰਨੀ ਅਕਲ ਤੇ ਆਈ ਤੈਨੂੰ ਇੰਨੀ।
ਜਾਓ ਮੰਮੀ ਤੁਸੀਂ।
ਤੇ ਉਹ ਲਖਬੀਰ ਕਿੱਥੇ ਗਿਆ?
ਉਹ ਤੇ ਬਾਹਰ ਗਏ ਝੋਨਾ ਵਢਾਉਂਦੇ ਆ।
ਅੱਛਾ ਲੱਗ ਪਈ।
ਮੈਂ ਕਿ ਚਾਹ ਬਣਾਈ ਸੀ, ਬਾਰਾਂ ਤੇਰਾਂ ਕੱਪ ਕਹਿੰਦੇ ਸੀ ਬਣਾ ਕੇ ਤੇ ਕਰਨ ਹੱਥ ਭੇਜ ਦੇ, ਤੇ ਫਿਰ ਮੈਂ ਰਸੋਈ 'ਚ ਤਾਂ ਹੀ ਤੇ ਤੁਹਾਨੂੰ ਵੇਖਿਆ।
ਅੱਛਾ
ਤੇ ਮੰਮੀ ਹੁਣ ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਹੈ ਨਾ?
ਅੱਛਾ। ਉਹ ਸਿਹਤ ਤੇ ਮੇਰੀ ਠੀਕ ਵਾ, ਤੇ ਪਰ ਇਹ ਆ ਵੀ ਤੂੰ ਤੇ ਪੁੱਤ ਜੇ ਚੰਗੇ ਏਦਾਂ ਤੂੰ ਕਰੇ ਤੇ ਮੈਨੂੰ ਤੂੰ ਬੁਰੀ ਤੇ ਨਹੀਂ ਲੱਗਦੀ। ਜੇ ਹੁਣ ਵੱਡੀ ਕਰਦੀ ਆ ਤੇ ਮੈਂ ਸਿਫਤ ਕਰਨੀ ਆ, ਤੇ ਜੇ ਤੂੰ ਵੀ ਓਦਾਂ ਦੀ ਬਣ ਜੇ ਤੇ ਤੇਰੀ ਵੀ ਸਿਫਤ ਕਰਾਂ, ਤੂੰ ਕਿਹੜੀ ਮੈਨੂੰ ਮਾੜੀ ਲੱਗਣੀ ਆ?
ਹਾਂਜੀ
ਹੈਂ, ਆਹੋ, ਨੂੰਹਾਂ ਧੀਆਂ ਮਾੜੀਆਂ ਤੇ ਨਹੀਂ ਹੁੰਦੀਆਂ, ਕਿਸੇ ਦਾ ਜੀ ਨਹੀਂ ਕਰਦਾ ਕਹਿਣ ਨੂੰ, ਪਰ ਜੇ ਨੂੰਹ ਧੀ ਚੰਗੇ ਕੰਮ ਕਰੇ ਨਾ ਤੇ ਫਿਰ ਆਪੇ ਜੀ ਕਰਦਾ ਵੀ ਪੁੱਤ ਮੇਰੇ ਤੇ ਨੂੰਹ ਚੰਗੀ ਆ।
ਹਾਂਜੀ ਉਹ ਤੇ ਹੈ। ਹੂੰ। ਉਹ ਮੰਮੀ ਅੱਗੇ ਵੀ ਮੈਂ ਚੰਗੇ ਕੰਮ ਹੀ ਕਰਦੀ ਆ, ਤੁਹਾਨੂੰ ਭੁਲੇਖਾ ਕਈ ਵਾਰ ਲੱਗ ਜਾਂਦਾ ਕਿ ਖਰੇ ਪਤਾ ਨਹੀਂ ਕੀ।
ਉਹ ਨਹੀਂ ਪੁੱਤ, ਤੂੰ ਅੱਗੇ ਕਰਦੀ ਨਹੀਂ ਰਹੀ, ਤੂੰ ਤੇ ਅੰਦਰ ਵੜ ਕੇ ਬਹਿ ਰਹਿਣਾ, ਉਹ ਕੱਲੀ ਵਿਚਾਰੀ ਚੌਂਕੇ 'ਚ ਵੜੀ ਰਹਿੰਦੀ, ਪਕਾਉਂਦੀ ਰਹਿੰਦੀ, ਕਰਦੀ ਰਹਿੰਦੀ। ਜੇ ਰਲ ਮਿਲ ਕੇ ਦੋਵੇਂ ਕਰੋ ਤੇ ਕਿੱਡਾ ਸੋਹਣਾ ਲੱਗੇ, ਨਾਲੇ ਘਰ ਸੋਹਣਾ ਚੱਲਦਾ, ਨਾਲੇ ਲੋਕਾਂ ਦੀ ਸੋਭਾ ਆਉਂਦੀ ਆ।
ਹਾਂਜੀ ਉਹ ਤੇ ਹੈ। ਹੂੰ।
ਏਦਾਂ ਕਰੀਦਾ ਹੁੰਦਾ ਵਾ। ਤੇ ਜੇ ਤੂੰ ਹੇ ਚੰਗੇ ਕੰਮ ਕਰੇਂਗੀ ਤੇ ਮੈਨੂੰ ਕਿਹੜੀ ਤੂੰ ਆਖਣਾ, ਮੈਂ ਆਖਣਾ ਤੈਨੂੰ ਵੀ ਤੂੰ ਮਾੜੀ ਆ, ਮੈਂ ਤਾਂ ਆਪੇ ਆਖਣਾ ਵੀ ਕਰਦੀ ਆ ਸਭ ਕੁਛ।
ਠੀਕ ਹੈ। ਹਾਂਜੀ ਹਾਂਜੀ ਉਹ ਤੇ ਹੈ।
ਆਹੋ,
ਚਲੋ ਕੋਈ ਨਹੀਂ ਮੰਮੀ, ਰੈਸਟ ਕਰੋ ਤੇ ਮੈਂ ਤੁਹਾਨੂੰ ਰੋਟੀ ਪਾਣੀ ਬਣਾ ਕੇ ਤੇ ਨਾਲੇ ਚਾਹ ਬਣਾ ਕੇ ਲਿਆਨੀ ਆ।
ਰੋਟੀ ਤੇ ਚੱਲ ਮੈਂ ਖਾ ਲਈ ਆ ਤੇ ਚਾਹ ਬਣਾ ਲਈ, ਘੁੱਟ ਬਣਾਉਣੀ ਆ ਤੇ ਕਰ ਲਾ ਫਿਰ ਇੰਨਾ ਕੁ ਕੂੜਾ ਇਕੱਠਾ, ਬੁਰਾ ਲੱਗਦਾ ਕੋਈ ਆ ਜਾਂਦਾ ਤੇ ਆਖਣਾ ਵੇਖਾਂ ਦੋ ਤਿੰਨ ਜਣੀਆਂ ਨੇ ਤੇ ਖਲਾਰਾ ਕਿੱਦਾਂ ਪਿਆ ਵਾ।
ਚੱਲ ਕੋਈ ਨਹੀਂ, ਮੈਂ ਕਰ ਲੈਂਦੀ ਹਾਂ। ਹੂੰ। ਕੋਈ ਨਹੀਂ, ਮੈਂ ਕਰ ਲੈਂਦੀ ਹਾਂ।
ਆਹੋ, ਕੰਮ ਕਰਦੇ ਚੰਗੇ ਲੱਗੀਦਾ ਪੁੱਤ।
ਹਾਂਜੀ ਹਾਂਜੀ ਉਹ ਤੇ ਹੈ।
ਆਹੋ, ਚੌਂਕੇ ਦਾ ਸਾਂਭਿਆ ਗਿਆ ਸਾਰਾ?
ਹਾਂ ਸਾਂਭਿਆ ਗਿਆ, ਰੋਟੀ ਪਾਣੀ ਬਣ ਬਣਾਤਾ ਸੀ ਤੇ ਮੈਂ ਤੁਹਾਨੂੰ ਲਿਆ ਕੇ ਦਿੰਦੀ, ਚਲੋ ਤੁਸੀਂ ਬੈਠੋ ਅੰਦਰ।
ਅੱਛਾ, ਚਲੋ ਚੰਗਾ, ਸ਼ੁਕਰ ਆ ਰੱਬ ਦੀ ਘੜੀ ਨੂੰ, ਚੱਜ ਆਇਆ ਤੈਨੂੰ ਵੀ।
ਹੂੰ। ਮਾਤਾ ਤੈਨੂੰ ਕੀ ਪਤਾ ਮੈਂ ਕਿਹੜੇ ਕੰਮ ਨੂੰ ਆਈ ਸੀ, ਇਹ ਵੀ ਮੇਰਾ ਕੋਈ ਸਕੀਮ ਹੀ ਸੀ। ਉੱਦਾਂ ਮੈਂ ਇੰਨੀ ਮਿੱਠੀ ਪਿਆਰੀ ਤੇਰੇ ਨਾਲ ਬਣ ਨਹੀਂ ਸਕਦੀ ਕਿਉਂਕਿ ਦੁਖੀ ਤੇ ਤੁਸੀਂ ਮੈਨੂੰ ਬੜਾ ਕੀਤਾ, ਪਰ ਹੁਣ ਕੀ ਕਰਨਾ, ਜੇ ਮੈਂ ਜਾਣਾ ਹੈ ਨਾ ਬਾਹਰ ਕੁਛ ਨਾ ਕੁਛ ਕਰਨਾ ਤੇ ਪੈਣਾ ਹੀ ਹੈ। ਨਹੀਂ ਮੰਮੀ, ਜਿਹੜੇ ਤੂੰ ਸਿਫਤਾਂ ਕਰਦੀ ਆ ਨਾ ਵੱਡੀ ਦੀਆਂ, ਤੂੰ ਵੀ ਮੇਰੀਆਂ ਸਿਫਤਾਂ ਕਰਨੋਂ ਨਹੀਂ ਹਟਣਾ। ਇੱਦਾਂ ਦਾ ਮੈਂ ਸਕੀਮ ਲਾ ਹੀ ਲਈ ਹੈ, ਤੁਹਾਡਾ ਹਿਸਾਬ ਵੀ ਮੈਂ ਲਾਣਾ ਬਸ, ਖੜ੍ਹ ਜਾਓ ਤੁਸੀਂ ਦੋ ਚਾਰ ਦਿਨ, ਲੱਗ ਪਤਾ ਜਾਊਗਾ।